ਕੀ ਨਾਮ ਹੈ ਜੀ?
ਮੇਰਾ ਨਾਮ ਓਮ ਪ੍ਰਕਾਸ਼ ਮੇਰਾ ਨਾਮ ਹੈ ਜੀ।
ਪਿੰਡ ਕਿਹੜਾ ਹੈਗਾ?
ਲਹਿਰਾ ਗਾਗਾ ਪਿੰਡ ਹੈ ਜੀ, ਵਾਰਡ ਨੰਬਰ 8 ਹੈ ਜੀ।
ਇੱਕ ਤੁਹਾਡੇ ਬੱਚੇ ਦੀ ਮੌਤ ਹੋਈ ਹੈ ਛੋਟੇ ਦੀ।
ਹਾਂਜੀ।
ਉਹ 'ਚ ਦੱਸਿਆ ਜਾ ਰਿਹਾ, ਜਿਵੇਂ ਕਹਿ ਰਹੇ ਹੋ ਕਿਸੇ ਡਾਕਟਰ ਦੀ ਲਾਪਰਵਾਹੀ ਹੈ, ਪੂਰਾ ਮਾਮਲਾ ਕੀ ਹੈਗਾ?
ਇੱਕ ਨਾ ਹੀ ਇੱਥੇ ਸੰਜੇ ਬਾਂਸਲ ਡਾਕਟਰ ਨੇ, ਬੱਚਿਆਂ ਦੇ ਮਾਹਿਰ ਨੇ। ਉਹਨਾਂ ਕੋਲ ਸਾਨੂੰ ਕਿਸੇ ਨੇ ਦੱਸਿਆ ਵੀ ਜਾਨੀ ਇਹ ਬਹੁਤ ਵਧੀਆ ਨੇ ਤੇ ਇੱਥੇ ਸਰਕਾਰੀ 'ਚ ਹੀ ਬੈਠਦੇ ਨੇ ਜੀ ਇਹ। ਤੇ ਸਾਨੂੰ ਪਤਾ ਲੱਗਿਆ ਵੀ ਘਰੇ ਜ਼ਿਆਦਾ ਵਧੀਆ ਦੇਖਦੇ ਨੇ, ਇਸ ਕਰਕੇ ਅਸੀਂ ਘਰੇ ਲੈ ਕੇ ਗਏ ਸੀਗੇ 23 ਸੁਨਾਮ।
ਕਿੱਥੇ?
23 ਤਰੀਕ ਨੂੰ ਸ਼ਾਮ ਨੂੰ 4, 4:30 ਵਜੇ ਅਸੀਂ ਦਵਾਈ ਦਵਾ ਕੇ ਲੈ ਕੇ ਆਏ ਜੀ। ਤੇ ਉਸ ਨੂੰ ਸਾਰਾ ਚੰਗੀ ਤਰ੍ਹਾਂ ਦਿਖਾ ਕੇ ਦਵਾਈ ਲੈਣ ਤੋਂ ਬਾਅਦ ਉਹਨਾਂ ਨੇ ਸਾਨੂੰ ਦਵਾਈ ਲਿਖ ਕੇ ਦਿੱਤੀ, ਦਵਾਈ ਲਿੱਤੀ ਅਸੀਂ ਤੇ ਉਸ ਤੋਂ ਬਾਅਦ ਅਸੀਂ ਘਰੇ ਆ ਗਏ ਜੀ। ਤੇ ਅਗਲੇ ਦਿਨ ਸਾਨੂੰ ਬੱਚਾ ਤਕਲੀਫ ਜ਼ਿਆਦਾ ਲੱਗੀ। ਪਹਿਲਾਂ ਰਾਤ ਨੂੰ ਠੀਕ ਰਿਹਾ ਜੀ ਤੇ ਸਵੇਰ ਤਕਲੀਫ ਜ਼ਿਆਦਾ ਲੱਗਣ ਕਾਰਨ ਅਸੀਂ ਸਵੇਰ ਚਲੇ ਗਏ ਉਹਨਾਂ ਕੋਲੇ।
ਕਿੰਨੇ?
7 ਵਜੇ ਅਸੀਂ ਪਹੁੰਚ ਗਏ ਸੀਗੇ ਜੀ। ਫਿਰ ਉਹਨਾਂ ਦੇ ਕੰਪਾਊਂਡਰ ਨੂੰ ਕਿਹਾ ਵੀ ਡਾਕਟਰ ਸਾਹਿਬ, ਉਹ ਕਹਿੰਦਾ ਹੁਣੇ 1 ਮਿੰਟ ਹੋਇਆ ਜੀ ਗਏ ਨੂੰ। ਮੈਂ ਕਿਹਾ ਵੀਰੇ, ਸਾਡਾ ਬੱਚਾ ਐਮਰਜੈਂਸੀ ਆ ਤੇ ਬੁਲਾ ਦੇ। ਉਹਨੇ ਪਹਿਲਾਂ 5-4 ਮਿੰਟ ਗੱਲ ਨਹੀਂ ਸੁਣੀ ਸਾਡੀ, ਉਸ ਤੋਂ ਬਾਅਦ ਸੁਣੀ, ਫਿਰ ਉਹਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਵੀ 10-15 ਮਿੰਟ ਤੱਕ ਆਉਂਦੇ ਨੇ। ਮੈਂ ਕਿਹਾ ਵੀਰੇ, ਥੋੜ੍ਹਾ ਜਲਦੀ ਬੁਲਾ ਦੇ। 10-15 ਮਿੰਟਾਂ ਬਾਅਦ ਫਿਰ ਮੈਂ ਫੋਨ ਕੀਤਾ, 6-7 ਫੋਨ ਕੀਤੇ, ਮੇਰਾ ਨਹੀਂ ਚੱਕਿਆ। ਫਿਰ ਉਸ ਤੋਂ ਬਾਅਦ ਉਹਨਾਂ ਦਾ ਫੋਨ, ਮੇਰਾ ਫੋਨ ਚੱਕਿਆ ਤੇ ਫਿਰ ਕਹਿੰਦੇ ਵੀ, ਮੈਂ ਕਿਹਾ ਜੀ ਡਾਕਟਰ ਸਾਹਿਬ, ਅਸੀਂ ਰਾਤ ਦਵਾਈ ਲੈ ਕੇ ਗਏ ਸੀ ਤੁਹਾਡੇ ਕੋਲੋਂ ਤੇ ਮੇਰਾ ਬੱਚਾ ਸੀਰੀਅਸ ਆ। ਕਹਿੰਦੇ ਤੁਹਾਨੂੰ ਬਾਹਲੀ ਜ਼ਿਆਦਾ ਕਾਹਲੀ ਆ ਤਾਂ ਇਹਨੂੰ ਹੋਰ ਕਿਤੇ ਲੈ ਜਾਓ ਬਸ। ਤੇ ਥੋੜ੍ਹੀ ਦੇਰ ਬਾਅਦ ਅਸੀਂ ਫਿਰ ਉਡੀਕਿਆ ਤੇ ਫਿਰ ਜਦੋਂ ਬਾਹਰ ਨਿਕਲਣ ਲੱਗੇ, ਮੇਰਾ ਬੱਚਾ ਜੀ ਡਾਕਟਰ ਦੀ ਲਾਪਰਵਾਹੀ ਕਾਰਨ ਮੇਰਾ ਬੱਚਾ ਦਮ ਤੋੜ ਗਿਆ ਜੀ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਰਕਾਰੀ 'ਚ ਇੱਥੇ ਲਹਿਰੇ ਗਾਗੇ ਕੰਮ ਕਰਦੇ ਆ ਕਿ ਡਾਕਟਰ?
ਹਾਂ, ਲਹਿਰੇ ਗਾਗੇ ਵੀ ਕੰਮ ਕਰਦੇ ਨੇ, ਪਰ ਸਾਨੂੰ ਕਿਸੇ ਨੇ ਇਹ ਕਿਹਾ ਵੀ ਘਰੇ ਵਧੀਆ ਦੇਖਦੇ ਨੇ ਇਹ, ਵੀ ਇੱਥੇ ਇਹ ਵਧੀਆ ਦੇਖਦੇ ਨਹੀਂ। ਅਸੀਂ ਇਸ ਕਰਕੇ ਉੱਥੇ ਵਧੀਆ
ਉੱਥੇ ਕੋਈ ਪਰਚੀ ਵਗੈਰਾ ਵੀ ਕਟਾਈ ਤੁਸੀਂ ਨੇ?
ਹਾਂਜੀ, ਪਰਚੀ ਵੀ ਕਟਾਈ ਹੈ ਜੀ। ਇਹਨਾਂ ਨੇ ਕਾਰਡ ਵੀ ਦਿੱਤਾ ਸਾਨੂੰ ਵੀ ਕਹਿੰਦੇ ਵੀ ਤੁਸੀਂ ਸਵੇਰੇ ਫੇਰ ਆ ਜਿਓ ਇੱਥੇ ਜੇ ਕੋਈ ਦਿੱਕਤ ਲੱਗੇ, ਰਾਤ ਨੂੰ ਮੈਂ ਦੇਖਦਾ ਪਰ ਸਵੇਰੇ ਤੁਸੀਂ ਆ ਜਿਓ।
ਫੀਸ ਕਿੰਨੀ ਲੈਂਦੇ ਆ ਤੇ ਮਰੀਜ਼ ਕਿੰਨੇ ਕੁ ਆਉਂਦੇ ਆ ਡਾਕਟਰ ਸਾਹਿਬ ਕੋਲ?
ਹਾਂਜੀ ਹਾਂ, 200 ਰੁਪਏ ਪਰਚੀ ਫੀਸ ਲੈਂਦੇ ਨੇ ਜੀ। ਤੇ ਜਿੱਦਣ ਅਸੀਂ ਗਏ ਸੀਗੇ 23 ਤਰੀਕ ਨੂੰ, ਉਦਣ ਕਾਫੀ ਮਰੀਜ਼ ਵੀ ਬੈਠੇ ਸੀਗੇ ਜੀ। ਤੇ ਜਿਹੜੇ ਵੇਟ ਕਰ ਰਹੇ ਸੀ, ਸਾਡੀ 5-6 ਨੰਬਰ ਬਾਅਦ ਵਾਰੀ ਆਈ ਸੀਗੀ। ਤੇ ਉਸ ਤੋਂ ਬਾਅਦ ਅਸੀਂ 24 ਨੂੰ ਗਏ ਹਾਂ ਜੀ, 24 ਨੂੰ ਵੀ 5-7 ਮਰੀਜ਼ ਬੈਠੇ ਸੀਗੇ ਜੀ ਸੁਬਾਹ।
24 ਨੂੰ ਕਿੰਨੇ ਸਵੇਰੇ ਸਾਝਰੇ ਇੰਨਾ 7 ਵਜੇ ਜਿਵੇਂ ਤੁਸੀਂ ਦੱਸਦੇ ਹੋ ਗਏ ਆ, ਇੰਨਾ ਸਾਝਰੇ ਮਰੀਜ਼ ਬੈਠੇ ਸੀ?
ਹਾਂਜੀ ਹਾਂ, ਇਹਨਾਂ ਦਾ ਕਾਰਡ ਆ ਜੀ।
ਇਹ ਇਹਨਾਂ ਦੀ ਪਰਚੀ ਹੈ। 24 ਤਰੀਕ ਨੂੰ ਅਸੀਂ ਆ ਗਏ ਸੀਗਾ, ਦੇਖੋ ਸਟੈਂਪ ਲਾਤੀ ਪਰ ਆਏ ਨਹੀਂ। ਅਸੀਂ ਅੱਧਾ ਪੌਣਾ ਘੰਟਾ ਵੇਟ ਕਰਦੇ ਰਹੇ ਹਾਂ ਜੀ।
ਤੇ ਬੱਚੇ ਦੀ ਮੌਤ ਹੋ ਗਈ ਜਦੋਂ, ਉਸ ਤੋਂ ਬਾਅਦ ਕੋਈ ਗੱਲਬਾਤ ਡਾਕਟਰ ਨਾਲ ਹੋਈ ਤੁਹਾਡੀ ਜਾਂ ਤੁਸੀਂ ਆ ਗਏ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ। ਫਿਰ ਅਸੀਂ ਦਵਾ ਦਵ ਭੱਜੇ ਜੀ ਉੱਥੋਂ।
ਹਾਂ, ਅੱਛਾ।
ਅਸੀਂ ਭੱਜੇ, ਫਿਰ ਦਵਾ ਦਵ ਹੋਰ ਹਸਪਤਾਲ ਲੈ ਕੇ ਗਏ। ਫਿਰ ਉਹ ਕਹਿੰਦੇ ਸਾਨੂੰ ਅਗਰ ਤੁਸੀਂ ਸਾਡੇ ਕੋਲੇ 10 ਮਿੰਟ ਵੀ ਪਹਿਲਾਂ ਆ ਜਾਂਦੇ ਤਾਂ ਅਸੀਂ ਇਹਦੀ ਬੱਚੇ ਦੀ ਜਾਨ ਬਚਾ ਸਕਦੇ ਸੀ, ਪਰ ਹੁਣ ਸਾਡੇ ਹੱਥ 'ਚ ਕੁਝ ਨਹੀਂ ਰਿਹਾ।
ਬੱਚੇ ਦਾ ਸੰਸਕਾਰ ਕਰ ਦਿੱਤਾ ਗਿਆ 24 ਤਰੀਕ ਨੂੰ?
ਹਾਂਜੀ ਹਾਂ, ਹਾਂਜੀ, 24 ਤਰੀਕ ਨੂੰ।
ਤੁਸੀਂ ਦੱਸ ਰਹੇ ਹੋ ਕਿ ਡਾਕਟਰ ਦੀ ਲਾਪਰਵਾਹੀ ਕਾਰਨ ਮੌਤ ਹੋਈ ਹੈ, ਕੋਈ ਇਹਦੇ ਸੰਬੰਧੀ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ ਜੀ, ਜਿੱਦਣ ਹੋਇਆ ਉਦਣ ਤਾਂ ਜੀ ਅਸੀਂ ਕਿਤੇ ਵੀ ਨਹੀਂ ਜਾ ਸਕੇ, ਕਿਉਂ ਸਾਡਾ ਆਪਣੇ ਨਹੀਂ ਸੁੱਧ ਬੁੱਧ ਸੀਗੀ ਅਸੀਂ ਕੀ ਕਰੀਏ ਕੀ ਨਾ ਕਰੀਏ। ਠੀਕ ਹੈ ਜੀ, ਜੋ ਉਹਦੀਆਂ ਬਸ ਕਹਿਣ 'ਤੇ ਜਿਵੇਂ ਸੰਸਕਾਰ ਜੋ ਰੀਤੀਆਂ ਵਿਧੀਆਂ ਹੁੰਦੀਆਂ ਨੇ ਜੀ ਉਹ ਕੀਤੀਆਂ, ਤੇ ਬਸ ਸਾਨੂੰ ਤਾਂ ਆਪਣੇ ਆਪ ਦੇ ਵਿੱਚ ਹੋਸ਼ ਹੀ ਨਹੀਂ ਸੀਗਾ ਜੀ ਕੀ ਕਰੀਏ। ਫਿਰ ਸਾਨੂੰ ਉਸ ਤੋਂ ਬਾਅਦ ਕਿਸੇ ਨੇ ਲੋਕਾਂ ਨੇ ਕਿਹਾ ਵੀ ਤੁਸੀਂ ਤੁਹਾਡੇ ਨਾਲ ਇੰਨਾ ਜ਼ਿਆਦਾ ਧੱਕਾ ਹੋਇਆ, ਤੁਸੀਂ ਇਹਦਾ ਕੁਛ ਕੀਤਾ ਕਿਉਂ ਨਹੀਂ?
ਹੂੰ।
ਤੇ ਅਸੀਂ ਉਹ ਅਗਲੇ ਦਿਨ ਅਸੀਂ ਸੁਨਾਮ ਸਿਟੀ ਦੀ ਦਰਖਾਸਤ ਦਿੱਤੀ ਆ, ਮੰਤਰੀ ਸਾਹਿਬ ਨੂੰ ਵੀ ਮਿਲੇ ਆ ਜੀ।
ਹੂੰ।
ਹਾਂ, ਉਹਨਾਂ ਨੇ ਵੀ ਕਿਹਾ ਵੀ ਅਸੀਂ ਇਨਸਾਫ ਦਵਾਵਾਂਗੇ। ਤੇ ਸਾਨੂੰ ਬਸ ਇਨਸਾਫ ਦੀ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਵੀ, ਤੇ ਵੀ ਅਸੀਂ ਇਹੀ ਮੰਗ ਮੰਗਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਡੇ ਬੱਚੇ ਨੂੰ ਇਨਸਾਫ ਮਿਲੇ ਜੀ।
ਹੂੰ। ਕੀ ਨਾਮ ਹੈ ਜੀ?
ਪ੍ਰਵੀਨ ਰਾਣੀ।
ਕਿੱਥੇ ਦੇ ਰਹਿਣ ਵਾਲੇ?
ਲੇਰੇ ਕਾਕਾ ਜੀ।
ਤੁਹਾਡੇ ਬੱਚੇ ਦੀ ਛੋਟੇ ਦੀ ਮੌਤ ਹੋ ਗਈ, ਦੱਸਿਆ ਰਿਹਾ ਵੀ ਡਾਕਟਰ ਦੀ ਲਾਪਰਵਾਹੀ ਕਰਕੇ ਹੋਈ ਹੈ। ਕੌਣ ਸੀ ਡਾਕਟਰ ਉਹ, ਕਿਹੜੇ ਹਸਪਤਾਲ 'ਚ ਲੈ ਕੇ ਗਏ ਸੀ ਤੁਸੀਂ?
ਜੀ, ਉਹ ਮੇਰੇ ਬੱਚਾ 2 ਸਾਲ ਦਾ ਸੀਗਾ ਜੀ, ਬੁਖਾਰ ਹੋਇਆ ਸੀਗਾ। ਇੱਥੇ ਸਰਕਾਰੀ ਹਸਪਤਾਲ 'ਚ ਹੈਗਾ ਸੀ ਸੰਜੇ ਬਾਂਸਲ, ਤੇ ਅਸੀਂ ਉਹਦੇ ਕੋਲ ਲੈ ਗਏ ਸੀਗੇ ਸੁਨਾਮ ਦਿਖਾਉਣ ਵਾਸਤੇ।
ਪ੍ਰਾਈਵੇਟ ਹਸਪਤਾਲ?
ਪ੍ਰਾਈਵੇਟ 'ਚ ਲੈ ਕੇ ਗਏ ਸੀਗੇ ਜੀ। 21 ਵਜੇ ਦਵਾਈ ਦਵਾ ਕੇ ਲੈ ਕੇ ਆਏ। ਬੁਖਾਰ ਸੀਗਾ ਉਹਨੂੰ ਤੇ ਦਵਾਈ ਦੇਤੀ ਉਹਨੂੰ, ਤੇ ਰਾਤ ਨੂੰ ਠੀਕ ਸੀਗਾ। ਸਵੇਰ ਥੋੜੀ ਜ਼ਿਆਦਾ ਹਾਲਤ ਮਾੜੀ ਠੀਕ ਖਰਾਬ ਹੋ ਗਈ ਤਾਂ ਅਸੀਂ ਸਵੇਰ ਵਗ ਗਏ। ਸਵੇਰ ਅਸੀਂ 7 ਵਜੇ ਉੱਥੇ ਪਹੁੰਚ ਕਰ ਗਏ ਸੀਗੇ।
ਉਹਦੇ ਘਰੇ ਪਹੁੰਚ ਗਏ ਸੀ?
ਘਰੇ ਪਹੁੰਚ ਗਏ ਸੀਗੇ ਤੇ ਉਹ ਥੱਲੇ ਨਹੀਂ ਆਇਆ ਹੋਏਗਾ ਉੱਤਰ ਕੇ ਜਮਾ ਵੀ, ਵੀ ਬੱਚੇ ਦੀ ਕੰਡੀਸ਼ਨ ਖਰਾਬ ਆ। ਅਸੀਂ ਕਿਹਾ ਵੀ ਬੱਚਾ ਬਾਹਲਾ ਸੀਰੀਅਸ ਆ, ਤੁਸੀਂ ਥੱਲੇ ਆ ਜਾਓ। ਕੰਪਾਊਂਡਰ ਨੂੰ ਵੀ ਕਿਹਾ ਸੀਗਾ, ਉੱਥੇ ਕੰਮ ਵਾਲੀ ਸੀ ਉਹਨੂੰ ਵੀ ਕਿਹਾ ਸੀਗਾ, ਉਹ ਵੀ ਗਈ, ਨਹੀਂ ਆਇਆ ਹੈਗਾ। ਕੰਪਾਊਂਡਰ ਦੇ ਹਾੜੇ ਕੱਢੇ ਵੀ ਆ ਜਾਓ ਤੁਸੀਂ ਥੱਲੇ, ਨਹੀਂ ਆਇਆ ਹੈਗਾ ਉਹ। ਫਿਰ ਅਸੀਂ 15 ਮਿੰਟ ਬਾਅਦ ਅਸੀਂ ਆਪ ਫੋਨ ਲਾਇਆ, ਤਿੰਨ ਚਾਰ ਵਾਰੀ ਫੋਨ ਲਾਇਆ, ਨਹੀਂ ਆਇਆ ਹੈਗਾ। ਫਿਰ ਚੌਥੀ ਵਾਰੀ ਫੋਨ ਚੱਕਿਆ, ਕਹਿੰਦਾ ਭਈ ਮੈਂ ਤਾਂ ਆਂਦਾ ਨਹੀਂ ਹੈਗਾ, ਮੈਂ ਤਾਂ ਨਹਾ ਧੋ ਕੇ ਆਉਂਗਾ, ਜੇ ਤੁਹਾਨੂੰ ਜ਼ਿਆਦਾ ਐਮਰਜੈਂਸੀ ਹੈ ਤੁਸੀਂ ਭਈ ਬੱਚੇ ਨੂੰ ਲੈ ਜਾਓ। ਇੰਨੇ ਨੂੰ ਅਸੀਂ ਜਦੋਂ ਇੰਨੀ ਗੱਲ ਸੁਣੀ ਅਸੀਂ ਬਾਹਰ ਆਉਣ ਲੱਗੇ, ਇੰਨੇ ਨੂੰ ਸਾਡਾ ਬੱਚਾ ਹੱਥ 'ਚ ਆ ਗਿਆ ਸਾਡੇ।
ਕਿਵੇਂ ਲੱਗਦਾ ਤੁਹਾਨੂੰ, ਡਾਕਟਰ ਦੀ ਲਾਪਰਵਾਹੀ ਕਰਕੇ ਹੋਈ?
ਹਾਂਜੀ, ਡਾਕਟਰ ਦੀ ਲਾਪਰਵਾਹੀ ਨਾਲ ਸਾਡੇ ਬੱਚੇ ਨਾਲ ਏਡਾ ਵੱਡਾ ਹਾਦਸਾ ਹੋਇਆ। ਨਹੀਂ ਨਹੀਂ ਤਾਂ ਜੇ ਆ ਕੇ ਚੈੱਕ ਕਰ ਲੈਂਦਾ, ਦੇਖ ਲੈਂਦਾ, ਸਾਡਾ ਬੱਚਾ ਸਾਡੇ ਹੱਥ 'ਚ ਹੀ ਹੁੰਦਾ, ਹੁਣ ਜਿਉਂਦਾ ਹੁੰਦਾ ਜੀ।
ਕੋਈ ਦਰਖਾਸਤ ਦਿੱਤੀ ਹੈ ਜਾਂ ਕਿਸੇ ਨੂੰ ਮਿਲੇ ਹੋ ਤੁਸੀਂ, ਪੁਲਿਸ ਨੂੰ ਜਾਂ ਕਿਤੇ?
ਹਾਂਜੀ ਸਰ, ਦਰਖਾਸਤ ਦਿੱਤੀ ਹੈ ਥਾਣੇ ਦੇ ਅੰਦਰ ਵੀ।
ਕੋਈ ਕਾਰਵਾਈ ਹੋਈ ਹੈ ਜਿਹੜਾ ਤੁਸੀਂ ਕਹਿੰਦੇ ਹੋ ਦਰਖਾਸਤ ਦਿੱਤੀ ਹੈ?
ਨਹੀਂ, ਜੇ ਅਮੀਰ ਦਾ ਬੱਚਾ ਹੁੰਦਾ ਤਾਂ ਸਾਰੀ ਕਾਰਵਾਈ ਹੁੰਦੀ ਸਰ, ਅਸੀਂ ਗਰੀਬ ਆ, ਸਾਡੇ ਤੋਂ ਕੋਈ ਕਾਰਵਾਈ ਨਹੀਂ ਹੋਈ।
ਕੋਈ ਸੁਣ ਨਹੀਂ ਰਿਹਾ ਤੁਹਾਡੀ?
ਹਾਂਜੀ।
ਕੀ ਕੀ ਮੰਗ ਕਰਦੇ ਹੋ ਸਰਕਾਰ?
ਸਖਤ ਤੋਂ ਸਖਤ ਸਜ਼ਾ ਹੋਵੇ ਉਹਨੂੰ, ਵੀ ਅੱਗੇ ਤੋਂ ਹੋਰ ਬੱਚੇ ਨਾਲ ਕੋਈ ਗਲਤ ਕੰਮ ਨਾ ਹੋਵੇ, ਕੋਈ ਹੋਰ ਬੱਚਾ ਆਪਦੀ ਜਾਨ ਤੋਂ ਨਾ ਜਾਵੇ। ਸਾਡਾ ਬੱਚਾ ਤਾਂ ਜਿਹੜਾ ਗਿਆ ਉਹ ਗਿਆ, ਹੁਣ ਸਾਡਾ ਤਾਂ ਅੰਦਰ ਹੀ ਹੈਗਾ, ਕੋਈ ਹੋਰ ਬੱਚੇ ਦਾ ਨੁਕਸਾਨ ਨਾ ਹੋਵੇ ਉਹਦੇ ਵਿੱਚ।
ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ?
ਕ੍ਰਿਸ਼ਨ ਲਾਲ ਜੀ, ਲਹਿਰੇ ਗਾਗੇ ਦੇ ਰਹਿਣ ਵਾਲੇ ਜੀ।
ਕ੍ਰਿਸ਼ਨ ਜੀ, ਜਿਹੜੇ ਪਰਿਵਾਰ ਦੇ ਵਿੱਚ ਖੜੇ ਹੋ, ਇਹਨਾਂ ਦੇ ਬੱਚੇ ਦੀ 2 ਸਾਲ ਦੇ ਦੀ ਮੌਤ ਹੋਈ ਹੈ। ਪਰਿਵਾਰ ਦਾ ਦੋਸ਼ ਹੈ ਕਿ ਡਾਕਟਰ ਦੀ ਲਾਪਰਵਾਹੀ ਕਰਕੇ ਹੋਈ ਹੈ, ਕੋਈ ਸੁਨਾਮ ਦਾ ਡਾਕਟਰ ਸੀ। ਤੁਸੀਂ ਵੀ ਉਸ ਡਾਕਟਰ ਤੋਂ ਆਪਣੇ ਬੱਚੇ ਨੂੰ ਦਵਾਈ ਦੱਸਿਆ ਜਾ ਰਿਹਾ ਵੀ ਦਵਾਉਣ ਗਏ ਸੀਗੇ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਵੀ ਦਵਾਈ। ਕਦੋਂ ਗਏ ਹੋ ਤੁਸੀਂ ਡਾਕਟਰ ਨੂੰ ਦਵਾਈ ਦਵਾਉਣ? ਇੱਥੇ ਸਰਕਾਰੀ ਚ ਕਦੋਂ ਗਏ ਹੋ, ਉੱਥੇ ਕਦੋਂ ਗਏ?
ਸਰਕਾਰੀ 'ਚ ਅਸੀਂ 21 ਤਰੀਕ ਨੂੰ ਗਏ ਜੀ ਤੇ ਆਪਣੇ ਉੱਥੇ 24 ਤਰੀਕ ਨੂੰ 6 ਵਾਲੀ ਗੱਡੀ ਵਗ ਗਏ ਤੀ ਅਸੀਂ। 6:30 ਵਜੇ ਪਹੁੰਚ ਗਏ ਤੀ ਤੇ ਉੱਥੇ ਦਵਾਈ ਦਵਾਈ ਕੁੜੀ ਨੂੰ ਤੇ ਅਸੀਂ ਦਵਾਈ ਦੇ ਕੇ ਬਹਿ ਗਏ, ਨਾਲ ਦੀ ਨਾਲ ਇਹ ਆ ਗਈ ਜੀ ਇੱਧਰੋਂ, ਇੱਧਰੋਂ ਡਾਕਟਰ ਚੜ੍ਹ ਗਏ ਜੀ ਪੌੜੀਆਂ ਤੇ ਮੁੜ ਕੇ ਡਾਕਟਰ ਸਾਹਿਬ ਉਤਰੇ ਨਹੀਂ ਹੈਗੇ। ਇਹ ਫੋਨ ਤੇ ਫੋਨ ਕਰੀ ਗਏ ਤਾਂ ਵੀ ਨਹੀਂ ਆਇਆ ਜੀ। ਬੱਚਾ ਇਹਨਾਂ ਦਾ ਐਮਰਜੈਂਸੀ ਸੀ ਤੇ ਅਸੀਂ ਕਿਹਾ ਉਹਨੂੰ ਕੰਪਾਊਂਡਰ ਨੂੰ, ਮੈਂ ਕਿਹਾ ਯਾਰ ਬੁਲਾ ਦੇ, ਮੈਂ ਕਿਹਾ ਡਾਕਟਰ ਸਾਹਿਬ ਨੂੰ, ਮੈਂ ਕਿਹਾ ਬੱਚਾ ਬੜਾ ਉਹ ਹੈ, ਤੇ ਉਹਨੇ ਵੀ ਫੋਨ ਲਾਇਆ ਸੀ, ਫਿਰ ਡਾਕਟਰ ਸਾਹਿਬ ਆਏ ਨਹੀਂ ਹੈਗੇ ਤੇ ਇਹਨਾਂ ਨੇ ਵੀ ਫਿਰ ਮਿੰਨਤਾਂ ਤੇ ਮਿੰਨਤਾਂ ਕਰੀ ਜੀ, ਡਾਕਟਰ ਸਾਹਿਬ ਨਹੀਂ ਆਏ। ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਕੀ ਗੱਲ ਕਰੀ ਫੋਨ ਤੇ, ਨਾਲ ਦੀ ਨਾਲ ਵਿਚਾਰੇ ਭੱਜ ਗਏ ਉੱਥੋਂ ਹਸਪਤਾਲ ਚੋਂ। ਇਹਨਾਂ ਦੇ ਨਿੱਕਾਂ ਦਾ ਅਸੀਂ ਬਾਹਰੇ ਭੱਜ ਗਏ ਜੀ। ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਗਈ।
ਇਹ ਡਾਕਟਰ ਤੋਂ ਕੋਈ ਇੱਥੇ ਲਹਿਰੇ ਦੇ ਸਰਕਾਰੀ ਹਸਪਤਾਲ 'ਚ ਵੀ ਦਵਾਈ ਲੈਣ ਗਏ ਹੋ ਤੁਸੀਂ ਕਦੇ ਬੱਚੇ ਦੀ?
ਹਾਂਜੀ।
ਕਿੰਨੇ ਕੁ ਵਾਰ?
ਅਸੀਂ 21 ਤਰੀਕ ਨੂੰ ਵੀ ਗਏ ਜੀ ਮੈਂ ਤੇ 21 ਤਰੀਕ ਤੋਂ ਪਹਿਲਾਂ ਵੀ ਜਾਂਦਾ ਰਿਹਾ ਜੀ। ਉਦੋਂ ਪਹਿਲਾਂ ਦੀਆਂ ਮੇਰੇ ਕੋਲ ਪਰਚੀਆਂ ਨਹੀਂ ਹੈਗੀਆਂ ਜੀ। 21 ਤਰੀਕ ਵਾਲੀ ਆ ਪਈ ਹੈ ਜੀ ਪਰਚੀ।
ਫਿਰ ਇੱਥੇ ਸਰਕਾਰੀ 'ਚ ਦੁਬਾਰਾ ਨਹੀਂ ਦਿਖਾਉਣ ਗਏ ਤੁਸੀਂ? ਕਹਿੰਦੇ ਹੋ ਵੀ ਤੁਸੀਂ ਸੁਨਾਮ ਚਲੇ ਗਏ।
ਇੱਥੇ ਬੇਗੌਰੀ ਜੀ ਕਰਦੇ ਜੀ ਡਾਕਟਰ ਸਾਹਿਬ, ਦਵਾਈ ਚੰਗੀ ਨਹੀਂ ਦਿੰਦੇ ਜੀ ਤੇ ਦਵਾਈ ਨਹੀਂ ਲੱਗੀ ਬੱਚੇ ਨੂੰ। ਸਾਨੂੰ ਇੱਥੇ ਕਿਹਾ ਵੀ ਉੱਥੇ ਆ ਜੀ ਤੇ ਅਸੀਂ ਦਵਾਈ ਦੇ ਦਾਂਗੇ ਵਧੀਆ। ਅਸੀਂ ਉੱਥੇ ਵਗ ਗਏ ਜੀ 24 ਤਰੀਕ ਨੂੰ।
ਕਿੰਨੇ ਵਜੇ ਪਹੁੰਚੇ ਸੀ ਤੁਸੀਂ ਉੱਥੇ 24 ਤਰੀਕ ਨੂੰ ਸਵੇਰੇ?
6 ਵਾਲੀ ਗੱਡੀ ਵਗ ਗਈ ਤੀ ਜੀ।
ਇੱਥੋਂ ਲਹਿਰੇ ਗਾਗੇ?
ਹਾਂਜੀ, 6:30 ਵਜੇ ਅਸੀਂ ਉੱਥੇ ਜਾਣ ਕੇ ਪਹੁੰਚ ਗਏ ਸੀ ਹਸਪਤਾਲ ਦੇ ਵਿੱਚ।
ਤੁਹਾਡੇ ਬੱਚੇ ਨੂੰ ਦੇਖਿਆ ਡਾਕਟਰ ਨੇ, ਇਹਨਾਂ ਦੇ ਬੱਚੇ ਨੂੰ ਦੇਖਣ ਨਹੀਂ ਆਏ?
ਹਾਂਜੀ, ਸਾਡੇ ਬੱਚੇ ਨੂੰ ਤਾਂ ਦੇਖ ਲਿਆ ਸੀ ਡਾਕਟਰ ਸਾਹਿਬ ਨੇ, ਇਹਨਾਂ ਦੇ ਬੱਚੇ ਨੂੰ ਨਹੀਂ ਦੇਖਿਆ ਜੀ। ਕਾਹਲੀ ਬਹੁਤ ਕਰਦੇ ਨੇ ਜੀ।
24 ਤਰੀਕ ਵਾਲੀ ਉੱਥੇ ਦੀ ਪਰਚੀ ਹੈ ਤੁਹਾਡੇ ਕੋਲ ਡਾਕਟਰ ਸਾਹਿਬ ਦੀ ਕੋਈ?
ਹਾਂਜੀ, ਆ ਤੇ।
ਡਾਕਟਰ ਸਾਹਿਬ, ਕੀ ਨਾਮ ਹੈ?
ਮੈਂ ਡਾਕਟਰ ਸੰਜੇ ਬਾਂਸਲ ਜੀ।
ਸਰ, ਇੱਕ ਲਹਿਰੇ ਗਾਗੇ ਦਾ 2 ਸਾਲ ਦੇ ਬੱਚੇ ਦੀ ਮੌਤ ਹੋਈ ਹੈ। ਸੁਨਾਮ ਤੁਹਾਡੀ ਰਿਹਾਇਸ਼ ਤੇ ਦਵਾਈ ਲੈਣ ਗਏ ਸੀਗੇ ਤੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ, ਕਹਿੰਦੇ ਵੀ ਡਾਕਟਰ ਸਾਹਿਬ ਦੀ ਲਾਪਰਵਾਹੀ ਨਾਲ ਹੋਈ ਹੈ ਬੱਚੇ ਦੀ।
ਨਹੀਂ, ਲਾਪਰਵਾਹੀ ਕਿਸ ਤਰ੍ਹਾਂ ਜੀ? ਹੁਣ ਮਤਲਬ ਮੈਨੂੰ ਕੋਈ ਪੇਸ਼ੈਂਟ ਦਾ ਫੋਨ ਆਇਆ ਸੀ, ਪੇਸ਼ੈਂਟ ਦੇ ਅਟੈਂਡੈਂਟ ਦਾ, ਕਿ ਮੈਂ ਤੁਹਾਨੂੰ ਬੱਚਾ ਦਿਖਾਣਾ ਹੈਗਾ। ਮੈਂ ਉਸ ਟਾਈਮ ਬਾਥਰੂਮ 'ਚ ਸੀ। ਮੈਂ ਉਹਨਾਂ ਨੂੰ ਕਿਹਾ ਕਿ 5-7 10 ਮਿੰਟ ਲੱਗਣਗੇ, ਮੈਂ ਬਾਥਰੂਮ 'ਚੋਂ ਆ ਕੇ ਤਿਆਰ ਹੋ ਕੇ ਤੁਹਾਨੂੰ ਦੇਖ ਦਿੰਦਾ ਮੈਂ। ਤੇ ਜਦੋਂ ਨੂੰ ਮੈਂ ਬਾਥਰੂਮ 'ਚੋਂ ਤਿਆਰ ਹੋ ਕੇ ਬਾਹਰ ਆਇਆ, ਉਦੋਂ ਤੱਕ ਉਹ ਪੇਸ਼ੈਂਟ ਕਿਤੇ ਹੋਰ ਜਾ ਚੁੱਕੇ ਸੀ ਜੀ।
23 ਜੁਲਾਈ ਨੂੰ ਉਹ ਤੁਹਾਡੇ ਕੋਲ ਹੀ ਲੈ ਕੇ ਆਏ ਸੀ? ਪਿਛਲੇ ਟਾਈਮ ਕਹਿੰਦੇ ਦਵਾਈ ਲੈ ਕੇ ਆਏ ਸੀਗੇ।
ਮੇਰੇ ਯਾਦ ਨਹੀਂ ਜੀ।
ਉਹਨਾਂ ਕੋਲ ਬਕਾਇਦਾ ਰਸੀਦਾਂ ਵਗੈਰਾ ਹੈਗੀਆਂ ਜੋ ਵੀ ਪਰਚੀ?
ਹੋ ਸਕਦਾ ਹੈ ਹੁਣ, ਪਰ ਮੇਰੇ ਯਾਦ ਨਹੀਂ ਜੀ।
ਅੱਛਾ ਜੀ।
ਤੇ ਇੱਕ ਨਾਲ ਸਵਾਲ ਇਹ ਹੈ ਵੀ ਜਿੱਦਾਂ ਸਰਕਾਰੀ ਇੱਥੇ ਲਹਿਰਾ ਗਾਗਾ ਐਸਐਮਓ, ਤੁਸੀਂ ਪ੍ਰਾਈਵੇਟ ਪ੍ਰੈਕਟਿਸ ਕਰਨ ਦਾ ਇਹ ਕਰ ਸਕਦੇ ਹੋ ਤੁਸੀਂ ਮਤਲਬ?
ਨਹੀਂ, ਇੱਦਾਂ ਦਾ ਡਿਊਟੀ ਆਵਰ ਤੋਂ ਬਾਅਦ ਜੇ ਕੋਈ ਇਨਸਾਨੀਅਤ ਦੇ ਨਾਤੇ ਕੋਈ ਬੱਚਾ ਦਿਖਾਣ ਆ ਜੇ ਤਾਂ ਉਸ ਤਰੀਕੇ ਨਾਲ ਦੇਖ ਲੈਂਦਾ ਜੀ। ਬਾਕੀ ਮੈਂ ਆਪਣੀ ਡਿਊਟੀ ਦੇ ਪ੍ਰਤੀ ਪੂਰਾ ਪਾਬੰਦ ਹਾਂ।
ਉਹਨਾਂ ਨੇ ਕਿਹਾ ਵੀ 200 ਰੁਪਏ ਪਰਚੀ ਲਈ ਜਾਂਦੀ ਹੈ ਜਾਂ ਮਰੀਜ਼ ਕਾਫੀ ਆਉਂਦੇ ਆ। ਜਿਵੇਂ ਉਹਨੇ ਦੱਸਿਆ ਵੀ 23 ਜੁਲਾਈ ਨੂੰ ਵੀ ਕਾਫੀ ਮਰੀਜ਼ ਸੀਗੇ, 24 ਨੂੰ ਵੀ ਸਵੇਰੇ ਜਿਹੜੇ ਉਹ 7 ਵਜੇ ਪਹੁੰਚੇ, ਉਦੋਂ ਵੀ 5-7 ਮਰੀਜ਼ ਹੈਗੇ ਸੀ। ਉਸ ਤੋਂ ਪਹਿਲਾਂ ਇੱਕ ਲਹਿਰੇ ਗਾਗੇ ਦਾ ਮਰੀਜ਼ ਵੀ ਸਾਹਮਣੇ ਆਇਆ, ਉਹ ਕਹਿੰਦੇ ਅਸੀਂ ਵੀ ਉਸ ਟਾਈਮ ਉੱਥੇ ਸੀ, ਉਹਨਾਂ ਕੋਲੇ ਵੀ ਪਰਚੀ ਹੈ ਉੱਥੇ।
ਨਹੀਂ, ਇੱਦਾਂ ਦੀ ਕੋਈ ਫੀਸ ਨਹੀਂ ਲਿੱਤੀ ਜਾਂਦੀ ਮਰੀਜ਼ ਤੋਂ, ਕੋਈ ਫੀਸ ਨਹੀਂ ਲਿੱਤੀ ਜਾਂਦੀ। ਕੋਈ ਇਨਸਾਨੀਅਤ ਦੇ ਨਾਤੇ ਆਉਂਦਾ, ਮੈਂ ਦੇਖ ਦੇਣਾ ਮਰੀਜ਼।
ਅੱਛਾ, ਸਵੇਰੇ 7 ਵਜੇ ਪਹੁੰਚਣ ਦੀ ਵਜ੍ਹਾ, ਜਿਵੇਂ ਤੁਸੀਂ 8 ਵਜੇ ਇੱਥੇ ਡਿਊਟੀ ਹੈਗੀ, ਤਾਂ ਉਸੇ ਦਿਨ 24 ਨੂੰ ਜਦੋਂ ਬੱਚੇ ਦੀ ਮੌਤ ਹੋਈ ਹੈਗੀ, ਉਸੇ ਦਿਨ ਦੋ ਮਰੀਜ਼ ਲਹਿਰੇ ਦੇ ਵੀ ਉੱਥੇ ਜਿਹੜਾ ਨੇ ਰਸੀਦ ਦਿਖਾਈ, ਇੱਕ ਮਰੀਜ਼ ਹੈਗਾ, ਉਹ ਕਹਿੰਦੇ ਸਾਡੇ ਬੱਚੇ ਨੂੰ 21 ਤਰੀਕ ਨੂੰ ਇੱਥੇ ਲੈ ਕੇ ਆਏ ਤੁਹਾਡੇ ਕੋਲ ਹਸਪਤਾਲ 'ਚ ਤੇ ਉਹ ਤੋਂ ਬਾਅਦ ਇੱਥੋਂ ਠੀਕ ਨਹੀਂ ਆਇਆ। ਕਹਿੰਦੇ ਸਾਨੂੰ ਲੋਕਾਂ ਨੇ ਕਿਸੇ ਨੇ ਦੱਸਿਆ ਵੀ ਇੱਥੇ ਡਾਕਟਰ ਸਾਹਿਬ ਸਹੀ ਨਹੀਂ ਦੇਖਦੇ, ਉੱਥੇ ਜਾਓ ਤੁਸੀਂ। ਫਿਰ ਉਹ 24 ਨੂੰ ਉਹ ਵੀ ਉੱਥੋਂ ਲੈ ਕੇ ਆਏ ਤੁਹਾਡੇ ਕੋਲ।
ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ।
ਉਹਨਾਂ ਕੋਲ ਸਰਕਾਰੀ ਦੀ ਪਰਚੀ ਵੀ ਹੈ ਤੇ ਤੁਹਾਡੀ।
ਤੁਸੀਂ 2 ਸਾਲ ਤੁਸੀਂ 2 ਸਾਲ ਦਾ ਰਿਕਾਰਡ ਦੇਖ ਸਕਦੇ ਹੋ ਜੀ। ਹਾਲਾਂਕਿ ਤੁਸੀਂ ਤਾਂ ਬਹੁਤ ਸਿਆਣੇ ਪੱਤਰਕਾਰ ਹੋ, ਐਸਐਮਓ ਦੀ ਡਿਊਟੀ ਸਿਰਫ ਐਡਮਿਨਿਸਟ੍ਰੇਸ਼ਨ ਦੀ ਹੁੰਦੀ ਹੈ, ਜਦੋਂ ਕਿ ਮੈਂ ਲਹਿਰਾ ਗਾਗਾ ਦੇ ਵਿੱਚ 60 ਤੋਂ 70% ਓਪੀਡੀ ਮੈਂ ਹੀ ਦੇਖਦਾ ਹਾਂ। ਇੱਥੇ ਚਾਰ ਸਪੈਸ਼ਲਿਸਟ ਡਾਕਟਰਾਂ ਦੀ ਪੋਸਟ ਹੈ, ਸਾਰੇ ਖਾਲੀ ਪਈਆਂ ਹਨ। ਮੈਂ ਬੀਇੰਗ ਐਸਐਮਓ ਸਿਰਫ ਇਨਸਾਨੀਅਤ ਦੇ ਨਾਤੇ ਕਿ ਮੈਂ ਆਪਣੇ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ 50 ਤੋਂ 60 ਬੱਚੇ ਇੱਥੇ ਮੈਂ ਰੋਜ਼ ਦੇਖਦਾ ਹਾਂ, ਜਦੋਂ ਕਿ ਸਰਕਾਰ ਵੱਲੋਂ ਐਸਐਮਓ ਨੇ ਬੱਚੇ ਦੇਖਣ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ ਹੈ। ਸਰਕਾਰ ਨੇ ਚਾਰ ਸਪੈਸ਼ਲਿਸਟ ਲਾਣੇ ਸੀ, ਇੱਥੇ ਸਾਰੇ ਸਪੈਸ਼ਲਿਸਟ ਦੀਆਂ ਪੋਸਟਾਂ ਖਾਲੀ ਪਈਆਂ ਹਨ। ਮੈਂ ਤਾਂ ਆਪਣੀ ਡਿਊਟੀ ਪ੍ਰਤੀ ਬਹੁਤ ਤਨਦੇਹੀ ਨਾਲ ਕੰਮ ਕਰ ਰਿਹਾ ਹਾਂ।
ਤੇ ਬੱਚਿਆਂ ਦੀ ਵਜ੍ਹਾ ਫਿਰ ਕੀ ਹੋਊਗੀ? ਜਿਵੇਂ ਉਹ ਦੱਸਦੇ ਆ ਵੀ 23 ਤਰੀਕ ਨੂੰ ਤੁਸੀਂ ਇੱਥੇ ਹੋ ਸਰਕਾਰੀ ਹਸਪਤਾਲ 'ਚ, 23 ਨੂੰ ਵੀ ਉੱਥੇ ਤੁਹਾਡੇ ਕੋਲ ਦਿਖਾਉਣ ਜਾਂਦੇ ਹੈਗੇ, 24 ਨੂੰ ਤੁਸੀਂ 8 ਵਜੇ ਇੱਥੇ ਪਹੁੰਚਣਾ ਹੈ, 8 ਵਜੇ 24 ਨੂੰ ਵੀ ਉਹ ਦੱਸਦੇ ਆ ਕਿ ਸਵੇਰੇ 7 ਵਜੇ ਵੀ ਉੱਥੇ ਪੰਜ ਸੱਤ ਮਰੀਜ਼ ਹੈਗੇ ਸੀ, ਬਕਾਇਦਾ ਬਾਰੀ ਲੱਗਦੀ ਹੈ, ਕਹਿੰਦੇ ਨੰਬਰ ਆਉਂਦਾ ਇੱਥੇ ਡਾਕਟਰ ਸਾਹਿਬ ਵੱਲੋਂ।